ਹਾਂ ਵੀ ਬੱਲਿਓ, ਕੀ ਹਾਲ ਚਾਲ ਆ? ਠੀਕ ਠਾਕ ਹੋ? ਪੀਲੀਏ ਦਾ ਤੁਹਾਨੂੰ ਉਪਾਅ ਦੱਸਦੇ ਹਾਂ, ਬੜਾ ਸੌਖਾ ਉਪਾਅ ਆ ਪੀਲੀਏ ਦਾ। ਪਿੱਪਲ ਦੇ ਪੱਤੇ 3 ਤੋਂ 4 ਲੈਣੇ ਆ। ਪਿੱਪਲ ਦੇ ਪੱਤੇ ਕੱਚੇ, ਕੱਚਾ ਪੱਤਾ ਹੋਵੇ ਪਿੱਪਲ ਦਾ, ਕੱਚੇ ਕੱਚੇ। ਉਹਨੂੰ ਚਾਰ ਪੱਤਿਆਂ ਨੂੰ ਲੈ ਕੇ ਵਧੀਆ ਪਾਣੀ ਨਾਲ ਵਾਸ਼ ਕਰ ਲਓ, ਵਧੀਆ ਪਾਣੀ ਨਾਲ ਉਹਨੂੰ ਧੋ ਲਓ, ਸਾਫ਼ ਕਰ ਲਓ। ਉਦੋਂ ਬਾਅਦ ਉਹਦਾ ਪੇਸਟ ਬਣਾ ਲਓ, ਵਿੱਚ ਖੰਡ ਦਾ ਬੂਰਾ ਪਾ ਲਓ। ਉਹਦਾ ਪੇਸਟ ਬਣਾ ਕੇ ਦਿਨ ਵਿੱਚ ਦੀ ਦੋ ਵਾਰੀ ਲਓ ਬਸ, 5 ਦਿਨਾਂ ਦੇ ਵਿੱਚ ਪੀਲੀਆ ਖਤਮ। ਪੁਰਾਣਾ ਇਲਾਜ ਆ, ਪੱਕਾ ਇਲਾਜ ਆ, ਪੀਲੀਆ ਨਹੀਂ ਰਹੂਗਾ, ਗਰੰਟੀ ਆ। ਪਿੱਪਲ ਦੇ ਪੱਤੇ ਤਿੰਨ ਤੋਂ ਚਾਰ, ਉਹਨੂੰ ਧੋ ਲੈਣੇ ਆ ਸਮਾਰ ਕੇ, ਧੋ ਕੇ ਉਹਦਾ ਪੇਸਟ ਬਣਾ ਲੈਣਾ। ਉਹਦੇ ਪੇਸਟ ਦੇ ਵਿੱਚ ਖੰਡ ਦਾ ਬੂਰਾ ਪਾਉਣਾ। ਜੇ ਉਸ ਲੋਟ ਨਹੀਂ ਖਾਧਾ ਜਾਂਦਾ, ਪੱਤੇ ਲੈ ਕੇ ਬਾਲ ਲਓ। ਬਾਲ ਕੇ ਪਾਣੀ ਦੇ ਵਿੱਚ ਵਧੀਆ 250 ਗ੍ਰਾਮ ਪਾਣੀ ਲੈ ਲਓ, ਉਹਦੇ ਵਿੱਚ ਤਿੰਨ ਚਾਰ ਪੱਤੇ ਉਹਨੂੰ ਕੱਟ ਕੇ ਵਧੀਆ ਬਾਲ ਲਓ, ਵੀ ਹੁਣ ਉਬਲ ਗਏ ਇਹ, ਵਧੀਆ ਰਸ ਨਿਕਲੇ, ਉਹ ਪਾਣੀ ਪੀ ਲਓ ਦਿਨ ਵਿੱਚ ਦੀ ਦੋ ਵਾਰੀ, ਹਫ਼ਤਾ ਕਰ ਲਓ, 5 ਦਿਨ, ਤੁਹਾਡਾ ਪੀਲੀਆ ਖਤਮ, ਗਰੰਟੀ ਹੈ ਇਹ। ਧੰਨਵਾਦ, ਸ਼ੇਅਰ ਲਾਇਕ ਕਰ ਦਿਓ ਪੀਲੀਏ ਵਾਸਤੇ ਜੀ।